ਵੰਦੇ ਭਾਰਤ ਰੇਲਗੱਡੀ ਨਾ ਤਾਂ ਭਾਜਪਾ ਦੀ ਹੈ, ਨਾ ਕਾਂਗਰਸ ਦੀ ਹੈ ਤੇ ਨਾ ਹੀ ਅਕਾਲੀਆਂ ਦੀ, ਇਹ ਆਮ ਲੋਕਾਂ ਦੀ ਹੈ, ਡਾਕਟਰ ਧਰਮਵੀਰ ਗਾਂਧੀ ਨੇ ਕਿਹਾ। ਰੇਲ ਮੰਤਰਾਲੇ ਨੇ ਅੱਜ ਵੰਦੇ ਮਾਤਰਮ ਐਕਸਪ੍ਰੈਸ ਰੇਲਗੱਡੀ ਸ਼ੁਰੂ ਕੀਤੀ, ਜੋ ਫਿਰੋਜ਼ਪੁਰ ਤੋਂ ਦਿੱਲੀ ਤੱਕ ਯਾਤਰਾ ਕਰੇਗੀ। ਇਹ ਰੇਲਗੱਡੀ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਧੂਰੀ ਅਤੇ ਪਟਿਆਲਾ ਵਿਖੇ ਰੁਕੇਗੀ। ਆਪਣੀ ਸੁਪਰਫਾਸਟ ਪ੍ਰਕਿਰਤੀ ਦੇ ਕਾਰਨ ਇਹ ਹਰੇਕ ਸਟੇਸ਼ਨ ਤੋਂ ਦੋ ਮਿੰਟ ਲਈ ਰੁਕੇਗੀ। ਕਿਰਾਇਆ ਲਗਭਗ ਨੌਂ ਸੌ ਰੁਪਏ ਹੋਣ ਦਾ ਅਨੁਮਾਨ ਹੈ। ਇਹ ਹਫ਼ਤੇ ਵਿੱਚ ਛੇ ਦਿਨ ਯਾਤਰਾ ਕਰੇਗੀ। ਪਟਿਆਲਾ ਸਟੇਸ਼ਨ ਤੇ ਵੱਡੀ ਗਿਣਤੀ ਵਿੱਚ ਕਾਂਗਰਸ ਤੇ ਭਾਜਪਾ ਵਰਕਰ ਮੌਜੂਦ ਸਨ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਇਸ ਰੇਲ ਗੱਡੀ ਤੇ ਯਾਤਰਾ ਕੀਤੀ ਅਤੇ ਪਟਿਆਲਾ ਵਿੱਚ ਭਾਜਪਾ ਵਰਕਰਾਂ ਨਾਲ ਮੁਲਾਕਾਤ ਕੀਤੀ।
ਕਰੋ ਸਰ। ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਮੇਰੇ ਲੀਡਰ ਅਮਿਤ ਸ਼ਾਹ ਜੀ ਤੇ ਸਾਡੇ ਰੇਲਵੇ ਦੇ ਮੰਤਰੀ ਅਸ਼ਵਨੀ ਵੈਸ਼ਨਵ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬੀ ਜੈਂਦਰ ਜੀ ਤੇ ਸਾਡੇ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ
ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ, ਤੇ ਸਾਡੇ ਬੌਬੀ ਧਾਰੀਵਾਲ ਸਾਹਿਬ ਤੇ ਸਾਰੇ ਮੰਚ ਤੇ ਕੱਲੀ ਕੱਲੀ ਸਾਡੇ ਰਜੇਸ਼ ਅਤਰੀ ਜੀ, ਸਾਡੇ ਮੈਂਬਰ ਪਾਰਲੀਮੈਂਟ ਸਾਡੇ ਧਰਮਵੀਰ ਗਾਂਧੀ ਸਾਹਿਬ, ਤੇ ਮੈਂ ਇਹ ਕੋਈ ਵੀ ਪਾਰਟੀ ਦਾ ਕਿਸੇ ਚੀਜ਼ 'ਚ ਕੋਈ ਮਤਭੇਦ ਨਹੀਂ, ਇਹ ਸਾਰਿਆਂ ਦਾ ਇਹ ਇੱਕ ਸਰਕਾਰੀ ਪ੍ਰੋਗਰਾਮ ਆ।
ਓ ਯਾਰ
ਇਹ 'ਚ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਬਹੁਤ ਜੇ ਕਿਸੇ ਨੇ ਟ੍ਰੇਨ 'ਚ ਜਾਣਾ ਤਾਂ ਚਲੇ ਜਾਓ।
ਸਰ, ਵਾਪਸ ਨਹੀਂ ਆਣੀ ਜੀ।
ਉਹ ਦਿੱਲੀ ਜਾਏਗੀ ਜੀ, ਦਿੱਲੀ।
ਤੇ ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤਾਂ ਮਿਸ ਕਰ ਰਿਹਾ ਤੁਹਾਨੂੰ ਬਹੁਤ। ਮੈਂ ਕਿਹਾ ਤੁਹਾਨੂੰ ਮਿਸ ਕਰ ਰਹੇ ਹਾਂ ਬਹੁਤ। ਆਹ ਮੁਬਾਰਕਬਾਦ ਦੋ ਪਹਿਲਾਂ ਮੈਂ ਸਪੀਕਰ ਲਾਉ। ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ, ਵਧਾਈ।
ਦੇਖ ਸਕਦੇ ਹੋ ਬੀਬਾ ਜੈਇੰਦਰ ਕੌਰ, ਉਹ ਵੀ ਅ, ਫੋਨ ਦੇ ਉੱਪਰ ਮੌਜੂਦ ਨੇ ਲਾਈਵ ਹੈਗਾ ਤੇ ਨਾਲ ਰਵਨੀਤ ਸਿੰਘ ਬਿੱਟੂ।
ਤਰਨ ਤਾਰਨ ਇਲੈਕਸ਼ਨ, ਮੈਂ ਵੀ ਉੱਥੋਂ ਆਇਆ, ਉੱਥੇ ਹੀ ਚੱਲਿਆ ਹੁਣ।
ਬਿਲਕੁਲ ਬਿੱਟੂ ਜੀ।
ਇਲੈਕਸ਼ਨ ਬਹੁਤ ਇੰਪੋਰਟੈਂਟ ਆ, ਗੱਡੀ ਆ।
ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ।
ਬਿੱਟੂ, ਟ੍ਰੇਨ ਤੇ ਬਿੱਟੂ ਜੀ, ਅੱਜ ਜਿਹੜੀ, ਇੱਕ ਮਿੰਟ ਜੀ।
ਤੱਕ ਜਾਣੀ ਹੈ।
ਕੀ ਕਰ ਰਹੇ ਯਾਰ ਮਨੀਸ਼?
ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ, ਲੇਕਿਨ ਡਾਕਟਰ ਗਾਂਧੀ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਤੋਂ ਜਾਂ ਪਟਿਆਲੇ ਦੇ ਨੇੜੇ ਨੇੜੇ ਤੇੜੇ ਤੋਂ, ਕੋਈ ਨਹੀਂ ਕਰ ਸਕਿਆ। ਇੱਕ ਤੇ ਵੰਦੇ ਭਾਰਤ ਟ੍ਰੇਨ ਹੈ, ਦੂਸਰਾ ਇਹ ਡਬਲ ਲਾਈਨ ਹੈ ਜਿਹੜੀ ਇਲੈਕਟ੍ਰਿਕ ਹੋਈ ਆ, ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਵਾਇਆ ਮੋਹਾਲੀ। ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ, ਇਹ ਸਾਰਿਆਂ ਦਾ ਜ਼ੋਰ ਹੰਭਲਾ, ਡਾਕਟਰ ਗਾਂਧੀ ਸਾਡੇ ਬੜੇ ਨਿਧੜਕ, ਸਿਆਣੇ, ਸੂਝਵਾਨ ਡਾਕਟਰ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ ਆ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ, ਮੈਂ ਉਹਨਾਂ ਕੋਲ ਸਿੱਖ ਰਿਹਾ। ਅਸੀਂ ਆਪਣੇ ਸ਼ਹਿਰ ਵਾਸਤੇ, ਪਟਿਆਲਾ ਸ਼ਹਿਰ ਵਾਸਤੇ, ਮੈਂ ਵੀ, ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗ ਕੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਵੀ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੇ, ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ। ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ।
ਵੰਦੇ ਮਾਤਰਮ ਐਕਸਪ੍ਰੈਸ ਹੈ ਜਿਹੜੀ ਹਫਤੇ 'ਚ ਕਿੰਨੀ ਵਾਰ ਚੱਲੇਗੀ, ਪਟਿਆਲੇ ਕਿੰਨੀ ਵਾਰ ਆਇਆ ਕਰੇਗੀ?
ਦੇਖੋ, ਛੇ ਵਾਰੀ ਹਫਤੇ 'ਚ ਚੱਲਣੀ ਹੈ, ਹਰ ਵਾਰੀ ਪਟਿਆਲੇ 'ਚ, ਹਰ ਵਾਰੀ ਪਟਿਆਲੇ 'ਚ ਰੁਕੇਗੀ। ਇਹ ਨਹੀਂ ਹੈ ਕਿ ਪਟਿਆਲੇ 'ਚ ਨਹੀਂ ਰੁਕੇਗੀ। ਸਾਰਾ ਸ਼ਡਿਊਲ ਵੈਬਸਾਈਟ ਤੇ ਅਵੇਲੇਬਲ ਹੈ, ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਮੈਂ ਚਾਹੂੰਗਾ ਸਾਰੇ ਪਟਿਆਲਾ ਨਿਵਾਸੀ ਇਸ ਦਾ ਬੈਨੀਫਿਟ ਲੈਣ। ਮੈਂ ਹਰ ਵਾਰੀ ਪਟਿਆਲਾ, ਚੰਡੀਗੜ੍ਹ, ਦਿੱਲੀ ਜਾਣ ਵਾਸਤੇ ਚੰਡੀਗੜ੍ਹ ਵਾਲੀ ਅੰਬਾਲਾ ਤੋਂ ਲੈਂਦਾ ਸੀ ਤੇ ਹੁਣ ਪਟਿਆਲੇ ਤੋਂ ਸਾਰੇ ਸ- ਉਹ ਵੱਧ ਤੋਂ ਵੱਧ ਇਹ ਵੀ ਚਾਹੂੰਗਾ ਕਿ ਪਟਿਆਲਾ ਨਿਵਾਸੀ ਇਸ ਦਾ ਇਸਤੇਮਾਲ ਕਰਨ, ਤਾਂ ਕਰਕੇ ਇੰਨੀ ਕਾਮਯਾਬ ਹੋਏ ਕਿ ਗਵਰਨਮੈਂਟ ਆਫ ਇੰਡੀਆ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ ਇੱਕ ਹੋਰ ਵੰਦੇ ਭਾਰਤ ਚਲਾਉਣੀ ਪਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਅਹ, ਟ੍ਰੇਨ ਜ਼ਰੂਰ ਸ਼ੁਰੂ ਕੀਤੀ ਗਈ ਹੈ ਪਰ ਸਮਾਂ ਘੱਟ ਦਿੱਤਾ ਗਿਆ ਇੱਥੇ ਕਿ ਰੁਕਣ ਦਾ, ਜਿਹੜਾ ਕਿ ਪੁਲਿਸ ਨੂੰ ਵੀ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਮਾਂ ਦਿੱਤਾ ਜਾਵੇਗਾ ਇਸ ਰੁਕਣ ਦਾ।
ਜਿਹੜੀ ਸ- ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਵੰਦੇ ਭਾਰਤ ਦੀ ਸਪੀਡ ਕਰਕੇ ਰੁਕਣ ਦਾ ਸਮਾਂ ਦੋ ਤੋਂ ਤਿੰਨ ਮਿੰਟ ਤੱਕ ਹੁੰਦਾ ਆ, ਵਾਜਬ ਸਮਾਂ ਮਿਲਿਆ ਆ। ਲੇਕਿਨ ਜੇ ਰੇਲਵੇ ਅਥਾਰਟੀਜ਼, ਮੈਂ ਆਈਜੀ ਜੀਆਰਪੀ ਵੀ ਰਿਹਾ ਆ, ਰੇਲਵੇ ਅਥਾਰਟੀਜ਼ ਜਿਹੜੇ ਜੀਐਮ ਅੰਬਾਲਾ ਨੇ, ਉਹ ਵੀ ਧੰਨਵਾਦੀ ਨੇ ਇਸ ਗੱਲ ਦੇ ਕਿ ਉਹਨਾਂ ਨੇ ਅ, ਉਹਨਾਂ ਦਾ ਵੀ, ਰੇਲਵੇ ਦਾ ਵੀ ਕੰਟਰੀਬਿਊਸ਼ਨ ਰਿਹਾ। ਮੈਂ ਜੇ ਜ਼ਰੂਰਤ ਪਏਗੀ ਤੇ ਮੈਂ ਨਿੱਜੀ ਤੌਰ ਤੇ ਵੀ ਡਾਕਟਰ ਗਾਂਧੀ ਹੋਣਾਂ ਨੂੰ ਵੀ ਰਿਕੁਐਸਟ ਕਰੂੰਗਾ, ਨਿੱਜੀ ਤੌਰ ਤੇ ਵੀ ਪਰਸਿਊ ਕਰੂੰਗਾ ਕਿ ਜੇ ਇੱਕ ਦੋ ਮਿੰਟ ਦਾ ਹੋਰ ਵਕਫਾ ਇੱਥੇ ਮਿਲ ਸਕੇ।